ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਦੇਸੀ ਭਸਮਾਂ ਦਾ ਯੋਗ ਤਿਆਰ ਕਰਨ ਲੱਗੇ ਆ, ਜਿੰਨਾ ਮੇਰੇ ਭਰਾਵਾਂ ਨੂੰ, ਜਿੱਦਾਂ ਕਹਿ ਲਓ ਮੇਰੇ ਪਲੇਅਰਾਂ ਨੂੰ, ਜਾਂ ਜਿੱਦਾਂ ਵੀ ਆਮ ਇਨਸਾਨ ਜਿਹੜੇ ਜ਼ਿੰਦਗੀ 'ਚ ਆਮ ਲੋਕ ਹਨਾ ਜਿਉਂਦੇ ਆ, ਉਹਨਾਂ ਨੂੰ ਫੈਟੀ ਲੀਵਰ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਤੇ ਇਹ ਸਮੱਸਿਆ ਨਾਲ ਮੈਂ ਵੀ ਬਹੁਤ ਜੂਝਿਆ ਹਾਂ ਨਾ। ਤੇ ਇਹਦਾ ਆਪਾਂ ਯੋਗ ਬਣਾਉਣ ਲੱਗੇ ਆ। ਇਹਦੇ ਵਿੱਚ ਜਿੱਦਾਂ ਭਸਮਾਂ ਵਰਤੀਆਂ ਆਪਾਂ, ਆਹ ਦੇਖੋ ਜਿੱਦਾਂ ਮੋਤੀ ਪਿਸ਼ਟੀ ਆ, ਤੇ ਕਾਫੀ ਆਪਾਂ ਭਸਮਾਂ ਵਰਤੀਆਂ ਜਿੱਦਾਂ, ਤੇ ਵਿੱਚ ਇਹਦੇ ਬੱਟੀਆਂ ਵਰਤੀਆਂ, ਜਿੱਦਾਂ ਕਹਿ ਲਓ ਵੀ ਇਹ ਠੰਡੀ ਭਸਮਾਂ, ਜਿੱਦਾਂ ਵੀ ਲੀਵਰ ਦੇ ਵੀ ਕੋਈ ਵੀ ਸਮੱਸਿਆ ਹੋਊਗੀ, ਵੀ ਬੀ ਗ੍ਰੇਡ ਤੱਕ ਵੀ ਜਿੱਦਾਂ ਲੀਵਰ ਜਿਹਦਾ ਪ੍ਰੋਬਲਮ ਹੋਊਗੀ ਨਾ, ਉਹਨੂੰ ਠੀਕ ਕਰਦੀ ਆ। ਤੇ ਇਹ ਮੇਰੇ ਕਿਸੇ ਦੋਸਤ ਨੂੰ ਸੀਗੀ। ਪਹਿਲਾਂ ਆਪਾਂ ਇਹ ਭਸਮਾਂ ਬਣਾਉਂਦੇ ਸੀ, ਜਿੱਦਾਂ ਵੀ ਆਪਣਾ ਖਾਸ ਦੋਸਤਾਂ ਨੂੰ ਦਿੰਦੇ ਸੀਗੇ ਨਾ। ਹੁਣ ਵੀ ਜਿੱਦਾਂ ਮੈਨੂੰ ਕਿਹਾ ਬੰਦਿਆਂ ਨੇ ਵੀ ਯਾਰ ਵੀ ਇਹ ਕੰਮ ਤੁਸੀਂ ਸ਼ੁਰੂ ਕਰੋ ਹਨਾ, ਵੀ ਜੇ ਕਿਸੇ ਨੂੰ ਪ੍ਰੋਬਲਮ ਆ, ਜਿੱਦਾਂ ਆਪਾਂ ਇੰਗਲਿਸ਼ ਦਵਾਈ ਖਾਂਦੇ ਆ, ਉਹਦੇ ਨਾਲ ਥੋੜ੍ਹੀ ਜਿਹੀ ਜਿਵੇਂ ਜਿਹੜਾ ਫੈਟੀ ਲੀਵਰ ਜਲਦੀ ਨਹੀਂ ਠੀਕ ਹੁੰਦਾ ਗਾ, ਇਹਦੇ ਨਾਲ ਜਿੱਦਾਂ ਫੈਟੀ ਲੀਵਰ ਤਾਂ ਠੀਕ ਹੋਊਗਾ ਹੀ ਹੋਊਗਾ ਤੁਹਾਡਾ, ਹੋਰ ਬਹੁਤ ਜ਼ਿਆਦਾ ਫਾਇਦੇ ਹੋਣਗੇ ਤੁਹਾਨੂੰ। ਜਿੱਦਾਂ ਸੈਕਸ ਰਿਲੇਟਡ ਵੀ ਕਾਫੀ ਫਾਇਦੇ ਹੋਣਗੇ, ਤੇ ਹੋਰ ਜਿੱਦਾਂ ਵੀ ਵੀਰਜ ਨੂੰ ਵੀ ਗਾੜ੍ਹਾ ਕਰੂਗੀ, ਤੁਹਾਡਾ ਜਿਹੜਾ ਮਨ ਆ ਬਹੁਤ ਜ਼ਿਆਦਾ ਸ਼ਾਂਤ ਰਹੂਗਾ। ਤੇ ਇਹ ਆਪਾਂ ਅੱਜ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਜਾਂਦੇ ਹਾਂ ਜਿਹੜੀਆਂ ਬੱਟੀਆਂ, ਜਿੱਦਾਂ ਕਹਿ ਲਓ ਆਹ ਮੋਤੀ ਪਿਸ਼ਟੀ ਪਾ ਰਹੇ ਹਾਂ ਆਪਾਂ, ਜਦੋਂ ਗ੍ਰਾਮ ਦੀ ਜਿੱਦਾਂ ਪੈਕਿੰਗ ਆਉਂਦੀ ਹੈ ਇਹਦੀ। ਤੇ ਇਹ ਦੇਖਦੇ ਜਾਇਓ ਤੁਸੀਂ। ਕੱਟ ਲਾ ਬੰਦ, ਬੰਦ ਕਰ ਲਾ ਬੰਦ। ਇਹ ਜਿਹੜਾ ਯੋਗ ਜਿੱਦਾਂ ਇਹਦੇ ਵਿੱਚ ਬਈ ਦੋ ਤਰ੍ਹਾਂ ਦੀਆਂ ਬੱਟੀਆਂ ਪਈਆਂ ਏ ਤੇ ਬਾਕੀ ਭਸਮਾਂ ਪਈਆਂ, ਜਿੱਦਾਂ ਕਹਿ ਲਓ ਵੀ ਠੰਡਾ ਯੋਗ ਬਣਿਆ ਇਹ, ਜਿੱਦਾਂ ਕਹਿ ਲਓ ਵੀ ਜਿਹਦੇ ਮਾਈਂਡ ਨੂੰ ਬਹੁਤ ਜ਼ਿਆਦਾ ਸ਼ਾਂਤ ਰੱਖੂਗਾ, ਜਿਹਨੂੰ ਫੈਟੀ ਲੀਵਰ ਆ ਜਾਂ ਜਿਹਨੂੰ, ਨਾਲ ਇਹਦੇ ਆਪਾਂ ਦੋ ਅਰਕ ਵੀ ਦਿੰਦੇ ਆ ਨਾ, ਵੀ ਇਹ ਜਿਹੜਾ ਯੋਗ ਆ ਪੂਰਾ। ਤੇ ਇਹ ਮੈਂ ਕਿਸੇ ਖਾਸ ਦੋਸਤ ਲਈ ਬਣਾ ਰਿਹਾ। ਜੇ ਕਿਸੇ ਨੂੰ ਚਾਹੀਦਾ ਵੀ ਵੀਰੇ, ਆਪਾਂ ਨੰਬਰ ਦੇ ਦਾਂਗੇ ਥੱਲੇ। ਤੇ ਜਿੱਦਾਂ ਆਪਾਂ ਬਈ ਕਬੱਡੀ ਵਾਲੇ ਆ, ਜਿੱਦਾਂ ਮੁੰਡੇ ਜਿੱਦਾਂ ਪਹਿਲਵਾਨ, ਉਹਨਾਂ ਵਾਸਤੇ ਸਪੈਸ਼ਲ ਭਸਮਾਂ ਵੀ ਤਿਆਰ ਕਰਦੇ ਆ ਪਾਵਰ ਸਪੀਡ ਵਾਸਤੇ। ਵੀ ਆਪਣਾ ਇਹ ਮੇਨ ਮਕਸਦ, ਆਪਾਂ ਵੀ ਇਹ ਕੰਮ ਕਰਦੇ ਨਹੀਂ ਸੀ ਪਹਿਲਾਂ ਹਨਾ, ਆਪਣਾ ਮੇਨ ਮਕਸਦ ਇਹੀ ਆ ਵੀ ਜਿੱਦਾਂ ਕਹਿ ਲਈਏ ਆਪਾਂ ਬਈ ਸਟੀਰੋਇਡ ਤੋਂ ਬੰਦੇ ਬਚ ਜਾਣ ਹਨਾ, ਵੀ ਸਟੀਰੋਇਡ ਜਿੰਨਾ ਹੀ ਅਸਰ ਹੋਊਗਾ ਆਪਣੀਆਂ ਭਸਮਾਂ ਦਾ, ਜਿਹੜੇ ਆਪਾਂ ਪਾਵਰ ਸਪੀਡ ਵਾਲੀਆਂ ਦੇਵਾਂਗੇ, ਸਟੀਰੋਇਡ ਜਿੰਨਾ ਹੀ ਅਸਰ ਹੋਊਗਾ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਸਟੀਰੋਇਡ ਤੋਂ ਤੇ ਸ਼ਾਰਟਕਟ ਤੋਂ ਬਚ ਜਾਓ, ਇਹ ਚੀਜ਼ਾਂ ਬਣਾ ਲਓ, ਇਹ ਤੁਹਾਨੂੰ ਫਾਇਦਾ ਦੇਣਗੀਆਂ। ਤੇ ਬਾਕੀ ਬਈ ਜਿਹੜੇ ਬੰਦਿਆਂ ਨੇ ਵਰਤੀਆਂ ਏ, ਉਹ ਵੀਰੇ ਮੇਰੇ ਕਾਫੀ ਮਿੱਤਰਾਂ ਨੂੰ, ਜਿੱਦਾਂ ਮੇਰੇ ਖਾਸ ਜਿਹੜੇ ਪਰਸਨਲ ਦੋਸਤ ਆ ਨਾ, ਉਹਨਾਂ ਨੂੰ ਮੈਂ ਦਿੱਤੀਆਂ ਏ, ਵੀ ਉਹ ਥੱਲੇ ਕਮੈਂਟ ਜ਼ਰੂਰ ਕਰਿਓ ਵੀ ਉਹਨਾਂ ਨੂੰ ਰਿਜ਼ਲਟ ਕਿੱਦਾਂ ਦਾ ਮਿਲਿਆ। ਤੇ ਵੀਡੀਓ ਨੂੰ ਜੁੜਨ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।